ਅੱਜ ਅਜਨਾਲਾ ਵਿਖੇ ਵਾਰਡ ਨੰਬਰ ਚੌਦਾਂ 'ਚ ਮੇਰੇ ਵੱਡੇ ਭਰਾ ਸਰ ਰਛਪਾਲ ਸਿੰਘ ਬੰਟੀ ਸ਼ਾਹ ਜੀ, ਜਿਨ੍ਹਾਂ ਨੇ ਅੱਜ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਟੀਮ ਨੂੰ, ਅਜਨਾਲੇ ਸ਼ਹਿਰ ਦੀ, ਅਜਨਾਲੇ ਸਰਕਲ ਦੀ ਸ਼ਹਿਰ ਦੀ ਟੀਮ ਨੂੰ ਸੱਦ ਕੇ ਸਾਰਿਆਂ ਦਾ ਮਾਣ ਤਾਣ ਕੀਤਾ ਆ ਤੇ ਵਿਸ਼ਵਾਸ ਦਵਾਇਆ ਕਿ ਤਕੜੇ ਹੋ ਕੇ ਜਿਹੜੀਆਂ ਲੋਕ ਭਲਾਈ ਨੀਤੀਆਂ ਸੈਂਟਰ ਸਰਕਾਰ ਦੀਆਂ, ਮੋਦੀ ਸਾਹਿਬ ਦੀਆਂ, ਗਰੀਬਾਂ ਤੱਕ ਪਹੁੰਚਾਵਾਂਗੇ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹੋਵਾਂਗੇ। ਤੇ ਕਈ ਪਰਿਵਾਰ ਵੀ ਇਹਨਾਂ ਨੇ ਸਾਡੇ ਨਾਲ ਸ਼ਾਮਲ ਕਰਾਏ ਨੇ। ਇਹ ਤਾਂ ਪਹਿਲਾਂ ਹੀ ਸਾਡੇ ਪਰਿਵਾਰ ਨਾਲ ਹੀ ਤਗੜੇ ਹੋ ਕੇ ਅਸੀਂ ਜੋ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ, ਲੋਕ ਹਿੱਤ ਨੀਤੀਆਂ ਤੇ ਜਿਹੜੀਆਂ ਲੋਕ ਸਰ ਇਸ ਪੰਜਾਬ ਸਰਕਾਰ ਦੀਆਂ ਲੋਕ ਮਾੜੂ ਨੀਤੀਆਂ, ਉਹਨਾਂ ਨੂੰ ਲੋਕਾਂ ਨੂੰ ਸੁਚੇਤ ਕਰਕੇ ਆਉਣ ਵਾਲੀ ਜਿਹੜੀ ਵਿਧਾਨ ਸਭਾ ਆ ਸਤਾਈ ਦੇ ਵਿੱਚ, ਉਹ 'ਚ ਨਰਿੰਦਰ ਮੋਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਕੇ, ਕਿਉਂਕਿ ਇਹ ਬੜੇ ਸੂਝਵਾਨ ਹੈ, ਲੋਕਾਂ ਨੇ ਮਨ ਬਣਾਇਆ। ਪੰਜਾਬ ਕਰਜ਼ੇ ਥੱਲੇ ਡੁੱਬਿਆ ਪਿਆ, ਚਾਰ ਲੱਖ ਕਰੋੜ ਦੇ ਕਰਜ਼ੇ ਦਾ ਅੱਜ ਤਰੀਕ ਕਰਜ਼ਾ ਆ। ਜੋ ਮੈਨੂੰ ਆਸ ਹੈ ਕਿ ਸਾਲ ਦੇ ਵਿੱਚ ਇਹਨਾਂ ਸਾਢੇ ਚਾਰ ਪੰਜ ਲੱਖ ਕਰੋੜ ਇਹਨਾਂ ਨੰਗਾਂ ਨੇ, ਇਹਨਾਂ ਠੱਗਾਂ ਨੇ ਲੈ ਜਾਣਾ ਕਰਜ਼ਾ, ਤੇ ਇਹ ਕਰਜ਼ੇ ਰਹਿਤ ਪੰਜਾਬ ਤਦ ਹੀ ਹੋਣਾ ਜੇ ਆਪਣਾ ਡਬਲ ਇੰਜਨ ਦੀ ਸਰਕਾਰ ਹੋਊਗੀ। ਤੇ ਜਿਹੜੀਆਂ ਅੱਜ ਤਰ੍ਹਾਂ ਹੜ੍ਹ, ਜਿਹੜਾ ਹੜ੍ਹ ਆਇਆ ਆਪਣਾ, ਆਪਾਂ ਲੋ- ਕੁਦਰਤ ਦੇ ਕਹਿਰ ਤੇ ਕਹਿੰਦੇ ਹੀ ਆ, ਪਰ ਸਰਕਾਰ ਦੀ ਬੜੀ ਵੱਡੀ ਨਲਾਇਕੀ ਆ, ਕੋਈ ਪ੍ਰਬੰਧ ਨਹੀਂ ਹੋਏ, ਬੇੜਾ ਗਰਕ ਹੋਇਆ ਪਿਆ ਸੀ। ਕੋਈ ਨਾ- ਨਾਲਿਆਂ ਦੀਆਂ, ਧੁੱਸੀਆਂ ਦੀਆਂ, ਆਪਣੇ ਸਕੀਆਂ ਦੀਆਂ, ਸੂਇਆਂ ਦੀਆਂ, ਬੰਨਾਂ ਦੀਆਂ ਕੋਈ ਸਫਾਈ ਨਹੀਂ ਹੋਈ। ਆਹ ਜਿਹੜੀ ਡੀਸੀ ਮੈਡਮ ਆ, ਉਹ ਸਵਾਏ ਝੂਟੇ ਲੈਣ ਤੋਂ ਲੋਕਾਂ ਨੂੰ ਗੁੰਮਰਾਹ ਕਰਕੇ, ਉਹਨੂੰ ਵੇਖੋ ਉਹਨੂੰ ਉਹਨੂੰ ਕੀ ਪੋਸਟ ਦਿੱਤੀ ਆ। ਜੇ ਜਾਂ ਡੀਸੀ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਆ, ਉਹਨੂੰ ਹੋਰ ਤਗੜਾ ਮਹਿਕਮਾ ਲੁੱਟਣ ਲਈ ਦੇ ਦਿੱਤਾ ਮੁਹਾਲੀ 'ਚ, ਉਹਨੂੰ ਹੋਰ ਤਕੜਾ ਮਹਿਕਮਾ ਉੱਥੇ ਗ- ਗਮਾਡਾ 'ਚ ਭੇਜਤਾ ਕਿ ਤੂੰ- ਤੂੰ ਤਗੜਾ ਹੋ ਕੇ ਹੋਰ ਪੰਜਾਬ ਦਾ ਬੇੜਾ ਗਰਕ ਕਰ, ਇੱਥੇ ਢਿੱਡ ਨਹੀਂ ਭਰਿਆ, ਲੋਕ ਮਰੇ ਨਹੀਂ, ਉੱਥੇ ਹੋਰ ਤੂੰ ਬਾਹਰ ਲੁ- ਲੁੱਟ, ਤਗੜੇ ਹੋ ਕੇ ਲੁੱਟ ਤੇ ਸਾਨੂੰ ਲੁਟਾ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਅਜਨਾਲੇ ਹਲਕੇ ਦੀ ਕਿਸਮਤ ਮਾੜੀ, ਜਿਹੜਾ ਐਮਐਲਏ ਵਿਧਾਇਕ ਬਣਾਇਆ ਸੀ ਕਿ ਉਸ ਦੀ ਪਾਰਟੀ ਨੇ ਇਹਨੂੰ ਵਜ਼ੀਰੀ ਤੋਂ ਹੀ ਲਾਹਤਾ। ਪਹਿਲੀ ਗੱਲ ਤੇ ਇਹਨੂੰ ਆਪਣੇ ਮਹਿਕਮੇ ਦਾ ਨਹੀਂ ਪਤਾ, ਤੇ ਜਿਹਨੂੰ ਪ- ਨਲਾਇਕ ਨੂੰ ਆਪਣੀ ਸੀਟ ਦਾ ਨਹੀਂ ਪਤਾ, ਆਪਣੇ ਫਰਜ਼ਾਂ ਦਾ ਨਹੀਂ ਪਤਾ, ਤੇ ਸਵਾਏ ਰੇਤਾ ਵਕਾਉਣ ਤੋਂ, ਸਵਾਏ ਨਸ਼ੇ ਵਿਕਾਉਣ ਤੋਂ, ਸਵਾਏ ਗੁੰਡਾਗਰਦੀਆਂ ਕਰਾਉਣ ਤੋਂ, ਸਵਾਏ ਪੈਸੇ ਲੁੱਟਣ ਤੋਂ, ਸਾਰਾ ਟੱਬਰ ਇੱਥੇ ਆਉਂਦਾ ਆ, ਪੈਸੇ ਲੁੱਟ ਕੇ ਲੈ ਜਾਂਦਾ ਆ। ਕਣਕ ਦੀ ਨੀਤੀ ਆ, ਚੁਹੱਤਰ ਕਰੋੜ ਰੁਪਇਆ ਸੈਂਟਰ ਨੇ ਪੰਜ ਲੱਖ ਏਕੜ ਦੇ ਹਿਸਾਬ ਨਾਲ ਕਣਕ ਦਾ ਬੀਜ ਭੇਜਿਆ ਆ। ਤੇ ਇਹ ਸਰਕਾਰ ਦੇ ਕਾਇਦੇ ਕਾਨੂੰਨ ਹੁੰਦੇ, ਸੰਵਿਧਾਨ ਹੁੰਦਾ ਕਿ ਕਨਸਟੀਟਿਊਸ਼ਨ ਹੁੰਦਾ, ਸੈਂਟਰ ਨੇ ਉਹ ਜਿਹੜੇ ਪੰਜਾਬ ਸਰਕਾਰ ਨੂੰ ਭੇਜਤਾ ਬੀ, ਇਹ ਪੰਜਾਬ ਸਰਕਾਰ ਉਹ ਬੀ ਵੰਡਦੀ ਪਈ ਆ। ਤੇ ਛੱਤੀ ਸੌ ਛੱਤੀ ਸੌ ਕੱਚੇ ਮਕਾਨ ਦੇ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਸੈਂਟਰ ਨੇ ਪੈਸੇ ਭੇਜਦੇ ਆ। ਇਹ ਲੋਕਾਂ ਨੂੰ ਦੱਸਦੇ ਹੀ ਨਹੀਂ ਆ, ਇਹ ਗੁੰਮਰਾਹ ਕਰਦੇ ਪਏ ਆ, ਕਿਉਂਕਿ ਪਹਿਲਾਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਆ, ਹੁਣ ਦਾ ਤੇ ਆ- ਆਪ ਦੀ ਸਰਕਾਰ ਰਹੀ ਆ। ਜਿਹੜੀਆਂ ਸੈਂਟਰ ਦੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ, ਭਾਰਤੀ ਜਨਤਾ ਪਾਰਟੀ ਸਕੀਮਾਂ ਲੋਕਾਂ ਤੱਕ ਆਉਣ ਨਹੀਂ ਦਿੰਦੇ, ਪਰ ਲੋਕ ਬੜੇ ਸਿਆਣੇ ਹੋ ਗਏ ਆ। ਚੋਰ ਆਪ ਆ, ਚੋਰ ਇਹ ਟੱਬਰ ਆ, ਤੇ ਪਰਚੇ ਸਾਡੇ ਤੇ ਕਰਾਉਂਦਾ ਪਿਆ। ਤੇ ਮੈਂ ਤੇ ਹੈਰਾਨ, ਚੁੱਕ ਕੇ ਸਾਨੂੰ ਅੰਦਰ ਭੇਜਿਆ ਕੀਤਾ ਸੀ ਤੇ ਸ਼ਰੇਆਮ ਫਿਰਦੇ ਪਏ ਹੁਣ ਵੀ। ਜੇ ਤੇਰੇ ਤੇ ਜਾਨ ਆ, ਜੇ ਜੁਰਤ ਆ, ਭੇਜ। ਤੇ ਗੱਲ ਸੁਣ ਲਾ, ਇਹ ਸਦਾ ਸਰਕਾਰ ਰਹਿਣੀ ਆ।
ਕੱਲ੍ਹ ਨੂੰ ਕਦੇ ਸਾਡਾ ਸਮਾਂ ਆਇਆ ਨਾ, ਤੂੰ ਉਹਦੇ ਪਰਚਾ ਕੀਤਾ, ਤੈਨੂੰ ਚੁੱਕ ਕੇ ਮੈਂ ਅੰਦਰ ਆਪ ਖੜੂੰਗਾ, ਵੇਖੀ ਨਾ ਬਣੂ ਫਿਰ ਗੱਲ ਕਰੀ ਮੈਂ ਤੈਨੂੰ ਮੈਂ ਆਪ ਭੇਜੂ ਅੰਦਰ। ਤੈਨੂੰ ਦੱਸੂ ਪਰ ਨਜਾਇਜ਼ ਪਰਚੇ ਇਹ ਧੱਕੇਸ਼ਾਹੀ ਤੇ ਗੁੰਡਾਗਰਦੀ ਕਰੀ ਕਰੀ ਦੀ ਜਿਹੜੀ ਤੂੰ ਫੀਮ ਖਾ ਕੇ ਥੱਥਾ ਥੱਥ ਬਣਾ ਕਰਦਾ, ਤੂੰ ਹਸਪਤਾਲਾਂ ਹੀ ਦਾਖਲ ਰਹਿੰਦਾ ਫੀਮ ਖਾ ਕੇ ਗਲੂਕੋਸ ਲਾਉਣਾ, ਉਹ ਵੀ ਮੇਰੇ ਕੋਲ ਤੇਰੀਆਂ ਆ ਗਈਆਂ ਜਿੱਥੇ ਤੂੰ ਜਾਨਾ, ਜਿੱਥੇ ਤੂੰ ਫੀਮ ਖਾ ਕੇ ਹਸਪਤਾਲਾਂ 'ਚ ਲੰਮੇ ਪੈਂਦਾ, ਤੂੰ ਤੇ ਹੈਗਾ ਹੀ ਨਸ਼ਾ ਹੀ ਆਪ। ਤੂੰ ਤੇ ਸ਼ਰਾਬਾਂ ਕਢਾਉਂਦਾ ਆ, ਨਸ਼ੇ ਵਿਕਾਉਂਦਾ ਆ, ਰੇਤਾ ਵਿਕਾਉਂਦਾ, ਚੋਰੀ ਕਰਾਉਂਦਾ ਆ ਤੇ ਆਪਣੇ ਵਰਕਰਾਂ ਨੂੰ ਮਾਰਦਾ ਤੇ ਸਰਮਾਏਦਾਰਾਂ ਨੂੰ ਤੂੰ ਪੈਸੇ ਇਕੱਠੇ ਕਰਦਾ ਪਿਆ। ਦੱਸੋ ਝੂਠ ਆ? ਮੇਰੇ ਕੋਲ ਤਾਂ ਇੱਕ ਇੱਕ ਸਬੂਤ ਹੈ, ਮੈਂ ਦੇ ਦੂੰਗਾ ਜੋ ਇਹ ਕਰਦਾ ਪਿਆ ਅਜਨਾਲੇ ਹਲਕੇ ਜੋ ਲੁੱਟ ਖਸੁੱਟ ਇਹਨੇ ਪਾਈ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅਜਨਾਲੇ ਵਾਲਿਆਂ ਨੂੰ, ਇਹਦੇ ਕੋਲ ਡਰਨ ਦੀ ਨਹੀਂ ਲੋੜ, ਇਹ ਜਾਂਦੀ ਭਾਰ ਦਾ, ਇਹ ਬਾਈ ਕੋਈ ਬਚ ਕੇ ਰਹੋ। ਉਹ ਇੱਕ ਕਹਿੰਦੇ ਨਾ ਉਹ ਇਹ ਦਿਨ ਮਾੜੇ ਹੋਣ ਤੇ ਊਠ ਤੇ ਜਿਹੜੇ ਕੁੱਤਾ ਵੜ ਜਾਂਦੇ, ਇਹਦੇ ਕੋਲ ਬਚ ਕੇ ਰਹੋ, ਇੰਨਾ ਹੀ ਬੜਾ, ਇਹਦੇ ਵੱਸ ਕੁਛ ਨਹੀਂ ਜੇ, ਇਹ ਕੁਛ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ।
ਨਹੀਂ, ਮੈਂ ਇਸੇ ਪਾਰਟੀ ਦਾ ਹੀ ਹਾਂ ਜੀ। ਉਹ ਜੋ ਉਦੋਂ ਹਵਾ ਖਿਲਾਫ ਸੀ ਕਿਸਾਨੀ ਅੰਦੋਲਨ ਕਰਕੇ ਘਰ ਬਹਿਣਾ ਪਿਆ ਸਾਲ ਡੇਢ ਸਾਲ। ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ। ਤੁਸੀਂ ਕੋਈ ਆਡੀਓ ਵੀਡੀਓ ਕੋਈ ਨਹੀਂ ਮੈਨੂੰ ਤੇ ਵਿਖਾ ਸਕਦੇ। ਤੇ ਮਿਸਟੇਕ ਜ਼ਰੂਰ ਹੋਈ ਸੀ, ਅੱਜ ਦੂਰ ਕੀਤੀ ਆ। ਇਹਨਾਂ ਦਾ ਇਹਨਾਂ ਦਾ ਰਹਿਣਾ ਆ ਤੇ ਹੁਣ ਮਿਹਨਤ ਕਰਾਂਗੇ ਤੇ ਇਲੈਕਸ਼ਨ ਆਉਣਗੀਆਂ, ਇਲੈਕਸ਼ਨ ਦੱਸਣਗੀਆਂ। ਜਿਹੜੀ ਅੱਜ ਗੱਲ ਸੀ ਨਾ ਸ਼ਾਮਲ ਹੋਣ ਦੀ, ਮਿੱਤਰ ਮੇਰੇ ਨਾਲ ਬੜੇ ਆ ਪੂਰੇ, ਪਰ ਉਹ ਸਮੇਂ ਕਰਕੇ ਥੋੜ੍ਹਾ ਆਖਿਆ ਸਾਨੂੰ ਮੈਂ ਕੋਈ ਗੱਲ ਨਹੀਂ ਆ।
ਕਿੰਨੇ ਪਰਿਵਾਰ ਸ਼ਾਮਲ ਹੋਏ ਨੇ?
ਅੱਜ ਛੇ ਸੱਤ ਹੋਏ ਆ।
ਨਗਰ ਪੰਚਾਇਤ ਅਜਨਾਲਾ ਦੇ ਕਰੀਬੀ ਹੋ ਤੁਸੀਂ, ਨਾਲ ਰਹਿੰਦੇ ਰਹੇ ਹੋ ਤੇ
ਪ੍ਰਧਾਨ ਦੇ ਕਾਫੀ ਸਪੋਰਟ ਵੀ ਤੁਸੀਂ
ਨਹੀਂ, ਉਹ ਭਰਾ ਜੇ ਭਰਾ ਰਹਿਣਾ ਆ।
ਸਪੋਰਟ ਕੀਤੀ, ਪਹਿਲਾਂ ਤੁਸੀਂ ਬੜੀ ਸਪੋਰਟ ਕੀਤੀ ਉਹਦੀ।
ਵੇਖੋ ਜੀ, ਉਹ ਚਲੋ ਤਾਂ ਕੀ ਆ,
ਤੁਹਾਡੇ ਗੁਆਂਢ 'ਚ ਨੇ।
ਐ ਨਹੀਂ ਦੱਸ ਕੀਤੀ ਕਿੰਨੇ ਨਹੀਂ ਦੱਸ, ਸਾਰਿਆਂ ਨੇ ਕੀਤੀ ਆ, ਸਾਰਿਆਂ ਨੇ ਕੀਤੀ
ਭਰਾ ਆ, ਭਰਾ ਰਹਿਣਾ ਆ। ਤੇ ਸਾਡਾ ਇਹ ਛੋਟਾ ਜਿਹਾ ਸ਼ਹਿਰ ਆ, ਸਾਡਾ ਭਾਈਚਾਰਾ, ਇਹ ਸਾਡੀਆਂ ਖੁਸ਼ੀਆਂ ਗਮੀਆਂ ਸਾਂਝੀਆਂ ਨੇ। ਆਂਢ ਗੁਆਂਢੀ ਭਰਾ ਆ ਆਪਣਾ। ਤੇ ਚਲੋ ਆਂਦੇ ਘਰ ਦਾ ਭੇਤੀ ਲੰਕਾ ਢਾਵੇ। ਜੇ ਹੁਣ ਕੋਈ ਸੱਤ ਪੰਜ ਸੱਤ ਬੰਦੇ ਖਾਸ ਨਹੀਂ ਆਏ ਹੋਣਗੇ, ਕਹਿੰਦਾ ਮੇਰੇ ਭਰਾ ਨੇ ਫੋਨ ਵੀ ਕੀਤਾ ਵੀ ਨਾ ਨਾ ਜਾਇਓ ਹੈਂ ਤੇ ਨਾ ਜਾਇਓ ਯਾਰ ਸ਼ਾਹ ਨਾ ਜਾਇਓ। ਉਹ ਦੱਸ ਤੇ ਮੈਨੂੰ ਗਏ ਨੇ ਤੇ ਕੋਈ ਨੀ, ਆਪਣਾ ਭਰਾ, ਕੋਈ ਗੱਲ ਨਹੀਂ।
ਕੋਈ ਉਹ ਵੀ ਉਹ ਵੀ।
ਲੜਨ ਰਾਤ ਆਵੇ ਤੇ ਵਿਛੜਨ ਰਾਤ ਨਾ ਆਵੇ ਹੈਂ। ਨਿੱਕੀਆਂ ਮੋਟੀਆਂ ਪਾਰਟੀਆਂ 'ਚ ਹੋ ਜਾਂਦੀਆਂ ਤੇ ਪਰਿਵਾਰਾਂ ਵਿੱਚ ਹੋ ਜਾਂਦੀਆਂ ਨੇ। ਉਹ ਭਰਾ ਤੇ ਨੇ ਭਰਾ ਰਹਿਣਾ ਆ। ਇਹ ਸਤਿਕਾਰਯੋਗ ਨੇ, ਚਲੋ ਸਾਡੀ ਸਿਫਤ ਕਰਨ ਦੇ ਨੇ, ਇਹ ਪਰਿਵਾਰ ਖੁਦ ਚੰਗਾ
ਮੁਹੱਲੇ ਵਿੱਚ ਹੋਰ ਵੀ ਜੁਆਇਨਿੰਗਸ ਕਰਵਾਓਗੇ ਆਪਣੇ 'ਚ?
ਕਰਾਵਾਂਗੇ ਜੀ, ਹਾਂ।
ਜਿਵੇਂ ਆਂਢ ਗੁਆਂਢ ਤੁਹਾਡੇ ਹੋਰ ਵੀ ਘਰ ਹੈਗੇ।
ਜੈਨ ਅੱਜ ਹੀ ਹੋ ਜਾਣੀ ਸੀ। ਤੁਹਾਨੂੰ ਦੱਸਿਆ ਵੀ ਕੋਈ ਦੁਨੀਆ ਲੋਕਾਂ ਨੂੰ ਸਿਆਣੇ ਹੋ ਗਏ ਨੇ। ਫਿਰ ਮੈਂ ਵੀ ਉਹ ਗੱਲ ਨੂੰ ਸਮਝਿਆ ਵੀ ਯਾਰ ਜੇ ਤੁਹਾਡਾ ਕੋਈ ਕੰਮ ਹੁੰਦਿਆ ਨਾ ਤੇ ਕਰਾ ਲਓ ਛੇ ਮਹੀਨੇ ਸਾਲ। ਜੇ ਸਰਕਾਰ ਹੁੰਦੀ ਹੈ ਨਾ, ਠੀਕ ਹੈ ਨਾ, ਸਾਡੇ ਕੋਲ ਪਾਵਰ ਨਹੀਂ ਹੈਗੀ, ਤੇ ਮੈਂ ਤੁਸੀਂ ਕਰਾ ਲਓ, ਕੋਈ ਗੱਲ ਨਹੀਂ ਆ।